ਕੱਟੜ ਇਮਾਨਦਾਰ ਪਾਰਟੀ ਚੁੱਪ ਬੈਠੀ ਆ ਰਿਸ਼ਵਤ ਲੈਣ ਦੇ ਮਾਮਲੇ 'ਚ ਅਰੈਸਟ DIG ਨੂੰ ਲੈ ਕੇ। ਬੀਤੇ ਦਿਨੀ ਪੰਜਾਬ 'ਚ ਜੋ ਹੋਇਆ ਸਭ ਨੇ ਦੇਖਿਆ, ਪਰ ਸਭ ਤੋਂ ਹੈਰਾਨੀ ਦੀ ਗੱਲ ਉਦੋਂ ਹੋ ਜਾਂਦੀ ਆ ਜਦੋਂ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਵਾਉਣ ਵਾਲੀ ਪਾਰਟੀ ਤੇ ਸੀਐਮ ਸਾਹਿਬ ਚੁੱਪੀ ਬਣਾਈ ਰੱਖਦੇ ਨੇ, ਹਾਲੇ ਤੱਕ ਕੋਈ ਸਟੇਟਮੈਂਟ ਨਹੀਂ ਦਿੰਦੇ। ਗੱਲ ਥੋੜੀ ਧਿਆਨ ਨਾਲ ਸਮਝਣ ਵਾਲੀ ਆ। ਜਦੋਂ ਸਰਕਾਰ ਨਵੀਂ-ਨਵੀਂ ਬਣੀ ਸੀਗੀ ਤਾਂ ਮਾਨਸਾ ਦੇ ਐਮਐਲਏ ਨੂੰ ਮਾਨ ਸਰਕਾਰ ਨੇ ਖੁਦ ਹੀ ਪਰਦਾਫਾਸ਼ ਕੀਤਾ ਸੀਗਾ ਉਸਦਾ ਕਿ ਇੱਥੇ ਦਾ ਐਮਐਲਏ ਕਰਪਟ ਆ, ਤੇ ਜਿਸ ਦੇ ਉੱਤੇ ਕਾਫੀ ਵਾਹਵਾਹੀ ਵੀ ਖੱਟੀ ਸੀਗੀ ਮਾਨ ਸਰਕਾਰ ਨੇ। ਤੇ ਸੋਚਣ ਵਾਲੀ ਗੱਲ ਇਹ ਹੈ ਕਿ ਮਾਨ ਸਰਕਾਰ ਨੇ ਕਾਫੀ ਲੰਬੇ ਸਮੇਂ ਪਹਿਲਾਂ ਹੀ ਇੱਕ WhatsApp message number ਜਾਰੀ ਕੀਤਾ ਹੋਇਆ ਸੀਗਾ ਕਿ ਜੇਕਰ ਕੋਈ ਰਿਸ਼ਵਤ ਲੈਂਦਾ ਹੈ, ਉਸ ਦੀ ਵੀਡੀਓ ਬਣਾ ਕੇ ਸਾਨੂੰ ਇਸ ਨੰਬਰ ਦੇ ਉੱਤੇ ਭੇਜੋ। ਕੀ ਅੱਜ ਤੱਕ ਕਦੇ ਕੋਈ ਇਦਾਂ ਦਾ ਮਾਮਲਾ ਨਹੀਂ ਆਇਆ ਹੋਣਾ ਕਿ DIG ਦੇ ਖਿਲਾਫ ਕੋਈ ਕਿਸੇ ਨੇ ਕੰਪਲੇਂਟ ਕੀਤੀ ਹੋਵੇ, ਉਸ ਦੀ ਵੀਡੀਓ ਭੇਜੀ ਹੋਵੇ? ਮਾਨ ਸਰਕਾਰ ਨੇ ਚੁੱਪੀ ਸਿਰਫ ਇਸ ਕਰਕੇ ਬਣਾਈ ਹੋਈ ਆ ਕਿਉਂਕਿ ਇਹ ਚੀਜ਼ ਦਾ ਪਰਦਾਫਾਸ਼ ਉਹਨਾਂ ਨੇ ਖੁਦ ਨਹੀਂ ਕੀਤਾ ਹੈਗਾ, ਬਲਕਿ ਇੱਕ ਵਪਾਰੀ ਵੱਲੋਂ ਕਰਵਾਇਆ ਗਿਆ ਹੈ ਸਾਰਾ ਕੁਝ। ਜਿਸ ਏਰੀਆ ਦਾ DIG ਹੀ ਇਦਾਂ ਦਾ ਭ੍ਰਸ਼ਟਾਚਾਰ ਹੋਵੇ ਤੇ ਤੁਹਾਨੂੰ ਕੀ ਲੱਗਦਾ ਕਿ ਨੀਚੇ ਵਾਲੇ ਕਰਮਚਾਰੀ ਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੋਊਗੀ? ਉਹਨਾਂ ਨੂੰ ਵੀ ਨੌਲੇਜ ਹੋਊਗੀ ਤੇ ਉਹ ਵੀ ਕੁਝ ਨਾ ਕੁਝ ਤਾਂ ਇਦਾਂ ਦਾ ਲੈਂਦੇ ਹੀ ਹੋਣੇ ਆ, ਕਰਦੇ ਹੀ ਹੋਣੇ ਆ। ਇਹ ਚੀਜ਼ ਵੀ ਇੱਕ ਵੱਡਾ ਜਾਂਚ ਦਾ ਵਿਸ਼ਾ, ਕਿਉਂਕਿ ਮਾਨ ਸਰਕਾਰ ਵੱਲੋਂ ਇਹ ਚੀਜ਼ ਦੇ ਦਾਅਵੇ ਤਾਂ ਕੀਤੇ ਜਾਂਦੇ ਨੇ ਵੀ ਅਸੀਂ ਕੱਟੜ ਇਮਾਨਦਾਰ ਆ, ਨਾ ਅਸੀਂ 1 ਰੁਪਿਆ ਖਾਵਾਂਗੇ, ਨਾ ਕਿਸੇ ਨੂੰ ਖਾਣ ਦੇਵਾਂਗੇ। ਜੇਕਰ 1 ਰੁਪਿਆ ਵੀ ਨਾ ਖਾਵਾਂਗੇ, ਨਾ ਖਾਣ ਦੇਵਾਂ ਦੀ ਗੱਲ ਸੱਚ ਹੁੰਦੀ ਆ, ਤਾਂ ਕਿਉਂ ਇੰਨੀ ਗੁੰਡਾਗਰਦੀ ਨਾਲ ਸ਼ਰੇਆਮ ਇੱਕ DIG ਲੋਕਾਂ ਤੋਂ 8-8 ਲੱਖ ਰੁਪਏ 92 ਮਹੀਨੇ ਦਾ ਮੰਗਦਾ? DIG Harcharan Singh ਦੀ ਗ੍ਰਿਫਤਾਰੀ ਹੋ ਜਾਣੀ ਇੱਕ ਚਪੇੜ ਆ ਕੱਟੜ ਇਮਾਨਦਾਰ ਪਾਰਟੀ ਦੇ ਉੱਤੇ। ਹੁਣ ਦੇਖਣਾ ਇਹ ਹੋਊਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਮਾਨ ਸਰਕਾਰ ਇਸ ਮੁੱਦੇ ਬਾਰੇ ਕੀ ਬੋਲਦੇ ਨੇ। ਤਦ ਤੱਕ ਲਈ ਜੁੜੇ ਰਹੋ।